ਜਿਹੜੀ ਆਪਣੀ ਮਾਂ ਦੀ ਝੂਠੀ ਸਹੁੰ ਖਾ ਸਕਦਾ ਹੈ, ਉਹ ਤੋਂ ਘਟੀਆ ਬੰਦਾ ਕੋਈ ਹੋ ਸਕਦਾ ਹੈ? ਹੁਣ ਮੈਂ ਤੁਹਾਨੂੰ ਦੱਸਦਾ, ਮੁੱਖ ਮੰਤਰੀ ਬਣ ਗਿਆ, ਅੱਗੇ ਪਿੱਛੇ ਪੁਲਿਸ ਆ ਗਈ। ਉੱਥੇ ਗਿਆ ਫਰੈਂਕਫਰਟ, ਉੱਥੇ ਸੈਰ ਸੂਰ ਕੀਤੀ ਤੇ ਵਾਪਸ ਹਵਾਈ ਜਹਾਜ਼ ਚੜ੍ਹਨ ਲੱਗਿਆ। ਉੱਥੇ ਇੱਕ ਕਮਰਾ ਹੁੰਦਾ ਜਿੱਥੇ ਵੀਆਈਪੀ ਨੂੰ ਜਹਾਜ਼ ਚੜ੍ਹਨ ਤੋਂ ਪਹਿਲੇ ਬਿਠਾ ਦਿੰਦੇ ਆ ਕਿ ਹਲੇ ਘੰਟਾ ਜਹਾਜ਼ ਚੜ੍ਹਨਾ, ਦੋ ਘੰਟੇ ਤੁਸੀਂ ਆਰਾਮ ਕਰੋ। ਉੱਥੇ ਐ ਅੰਗਰੇਜ਼ੀ ਬੋਤਲਾਂ ਸਾਰੀਆਂ ਸ਼ਰਾਬਾਂ ਦੀਆਂ ਪਈਆਂ ਸੀ, ਐ ਉੱਥੇ ਕੰਧ ਤੇ ਲੱਗੀਆਂ। ਉਹ ਮੈਨੂੰ ਜਿਹੜਾ ਐਸਪੀ ਨਾਲ ਗਿਆ ਸੀ ਉਹ ਦੱਸ ਰਿਹਾ ਸੀ, ਤੇ ਜਦੋਂ ਬੋਤਲ ਦੇਖਦੇ ਤੇ ਇਹਦਾ ਹੋਸ਼ ਉੱਡ ਜਾਂਦੇ ਆ। ਤੇ ਇਹਨੇ ਕੀ ਕੀਤਾ, ਇਹਨੇ ਕੀ ਕੀਤਾ, ਕਹਿੰਦਾ ਯਾਰ ਬੋਤਲ ਲਿਆਓ, ਖੋਲੀ, ਉੱਥੇ ਹੀ ਕਮਰੇ 'ਚ ਹੀ ਡੱਕ, ਡੱਕ ਗਿਆ। ਹੁਣ ਤੁਸੀਂ ਕਿਸੇ ਦੂਜੇ ਮੁਲਕ 'ਚੋਂ ਉੱਥੇ ਤੁਸੀਂ ਸ਼ਰਾਬੀ ਹੋ ਗਏ। ਜਦੋਂ ਆਪਣੇ ਮੁਲਕ ਦਾ ਮੰਤਰੀ ਜਾਂਦਾ, ਆਪਣੇ ਮੁਲਕ ਦੀ ਇੱਜ਼ਤ ਨਾਲ ਲੈ ਕੇ ਜਾਂਦਾ, ਕਿ ਐ ਨਹੀਂ ਦਿਖਾਉਂਦੇ। ਹੁਣ ਜਦੋਂ ਉਹਨੂੰ ਝੱਕ ਜਹਾਜ਼ ਤਾਂ ਚੱਲਣ ਵਾਲਾ ਹੋ ਗਿਆ ਤੇ ਅਫਸਰ ਨਾਲ ਇਹਨੇ ਇੱਕ ਨੇ ਇੱਥੋਂ ਬਾਂਹ ਫੜੀ, ਇੱਕ ਨੇ ਦੂਜੇ ਨੂੰ ਬਾਂਹ ਫੜੀ ਤੇ ਉਹਨੂੰ ਜਹਾਜ਼ ਤੇ ਲੈ ਗਏ। ਉਸੇ ਹੀ ਜਹਾਜ਼ ਤੇ ਮੇਰਾ ਇੱਕ ਦੋਸਤ ਪਹਿਲੀ ਸੀਟ ਤੇ ਬੈਠਾ ਸੀ, ਉਹ ਰਾਜਸਥਾਨ ਦਾ ਹੈ, ਮੇਰੇ ਨਾਲ ਪੜ੍ਹਿਆ। ਉਹਨੇ ਮੈਨੂੰ ਸਭ ਤੋਂ ਪਹਿਲੇ ਕਹਾਣੀ ਮੈਨੂੰ ਦੱਸੀ ਤੇ ਮੈਂ ਸੀ ਪਹਿਲੇ ਜਿਹਨੇ ਪਬਲਿਕ ਨੂੰ ਦੱਸੀ ਉਦੋਂ। ਉਹ ਕਹਿੰਦਾ ਜਦੋਂ ਆਇਆ ਫੜ ਫੜ ਕੇ ਲਿਆਇਆ ਤੇ ਪਹਿਲੀ ਸੀਟ ਤੇ ਕੋਈ ਕੋਈ ਗੋਰੀ ਮੇਮ ਸੀ, ਉਹ ਬੈਠੀ ਸੀ, ਕਿਉਂਕਿ ਸੀਟ ਤੇ ਉੱਤੇ ਉਹਦੇ ਉੱਤੇ ਆ ਕੇ ਡਿੱਗ ਪਿਆ। ਫਿਰ ਇਹਨੇ ਉਹ ਚੱਕਿਆ, ਉਹ ਜਿਹੜੇ ਨਾਲ ਦੋ ਪੁਲਿਸ ਵਾਲੇ ਸੀ, ਨਾਲ ਪੰਜਾਬ ਦੇ ਪੁਲਿਸ ਵਾਲੇ ਗਏ ਸੀ, ਚੱਕ ਕੇ ਖੜਾ ਕੀਤਾ, ਦੂਜੀ ਸੀਟ ਤੇ ਡਿੱਗ ਪਿਆ। ਉਹ ਡਿੱਗਦਾ ਡਿੱਗਦਾ ਇਹਨੂੰ ਆਪਣੀ ਸੀਟ ਤੇ ਬਿਠਾ ਗਏ। ਆ ਸੀ ਆ ਜਿਹੜੀ ਉੱਥੋਂ ਦੀ ਏਅਰਲਾਈਨ। ਹੁਣ ਉਹ ਦੁਨੀਆ ਵਿੱਚ ਕਾਨੂੰਨ ਹੈ ਕਿ ਸ਼ਰਾਬੀ ਬੰਦੇ ਨੂੰ ਜਹਾਜ਼ ਤੇ ਨਹੀਂ ਚੜਾਉਂਦੇ, ਕਿਉਂਕਿ ਜੇ ਕੁਝ ਜਹਾਜ਼ ਦੇ ਉੱਤੇ ਹੋ ਜੇ ਫਿਰ ਜਹਾਜ਼ ਥੱਲੇ ਤਾਰਨਾ ਬਹੁਤ ਔਖਾ ਹੁੰਦਾ ਹੈ। ਏਅਰ ਹੋਸਟਸ ਸੀ ਜਿਹੜੀ, ਉਹਨੇ ਜਾ ਕੇ ਕੈਪਟਨ ਨੂੰ ਦੱਸਿਆ, ਕੈਪਟਨ ਨੂੰ ਕਿਹਾ ਕਿ ਇੱਕ ਬੰਦਾ ਹੈ, ਕਿਉਂਕਿ ਉਹ ਹਿੰਦੁਸਤਾਨ ਦੀ ਏਅਰ ਹੋਸਟਸ ਹੈ ਨਹੀਂ ਸੀ, ਉਹ ਤਾਂ ਉਹਨਾਂ ਦਾ ਜਹਾਜ਼ ਸੀ ਜਰਮਨੀ ਵਾਲਿਆਂ ਦਾ। ਉਹ ਏਅਰ ਹੋਸਟਸ ਕੈਪਟਨ ਕੋਲੇ ਗਈ ਕਿ ਇੱਕ ਸ਼ਰਾਬੀ ਆਇਆ ਬੈਠਾ ਹੈ, ਉਹਦਾ ਕਰਨਾ ਕੀ ਹੈ? ਕੈਪਟਨ ਆਇਆ, ਉਹਨੇ ਦੇਖਿਆ ਕਿ ਆਹ ਤਾਂ ਜਮਾਂ ਹੀ ਟੱਲੀ ਹੋਇਆ ਪਿਆ, ਤੇ ਕੈਪਟਨ ਕਹਿੰਦਾ ਜੀ ਇਹਨੂੰ ਉਤਾਰੋ। ਉਹ ਜਿਹੜੇ ਆਪਣੇ ਅਫਸਰ ਗਏ ਸੀ ਕਹਿਣ ਲੱਗੇ ਕਿ ਆਹ ਤਾਂ ਜੀ ਮੁੱਖ ਮੰਤਰੀ ਹੈ, ਪੰਜਾਬ ਸੂਬਾ ਹੈ ਹਿੰਦੁਸਤਾਨ ਦਾ, ਉਹਦਾ ਮੁੱਖ ਮੰਤਰੀ ਹੈ। ਉਹ ਕਹਿੰਦਾ ਭਾਵੇਂ ਸੰਤਰੀ ਹੋਏ ਮੁੱਖ ਮੰਤਰੀ ਹੋਏ, ਸਾਡਾ ਦੁਨੀਆ ਦਾ ਕਾਨੂੰਨ ਅਸੀਂ ਨਹੀਂ ਚੜਾ ਸਕਦੇ। ਤੇ ਉਹਨੂੰ ਉਤਾਰਿਆ, ਲਾਹ ਕੇ ਸਿੱਟ ਕੱਢਿਆ ਉਹਨੂੰ ਜਹਾਜ਼ ਤੋਂ। ਯਾਰ ਆਹ ਮੁੱਖ ਮੰਤਰੀ।
ਹੁਣ ਮੈਂ ਇੰਸਪੈਕਟਰ ਸਾਹਿਬ ਤੁਸੀਂ ਹੋ ਆਪ ਖੜੇ ਹੋ, ਹੁਣ ਇਹਨਾਂ ਨੂੰ ਪੁੱਛ ਲਓ, ਆਹ ਦੇਖੋ ਕੋਈ ਸ਼ਰਾਬ ਪੀ ਕੇ ਸਕੂਟਰ ਤੇ ਜਾਂਦਾ ਨਾ, ਮਿੰਟ 'ਚ ਫੜ ਲੈਂਦੇ ਆ। ਕੋਈ ਟਰੈਕਟਰ ਚਲਾਉਂਦਾ, ਗੱਡੀ ਜਾਂਦਾ, ਮਿੰਟ 'ਚ ਲਾਹ ਲੈਂਦੇ ਆ, ਨਾਲੇ ਦੋ ਥੱਪੜ ਮਾਰਦੇ ਆ। ਇੰਸਪੈਕਟਰ ਸਾਹਿਬ, ਤੁਹਾਡਾ ਮੁੱਖ ਮੰਤਰੀ ਸੂਬੇ ਦਾ ਬੋਤਲ ਪੀ ਕੇ ਰੋਜ਼ ਪੰਜਾਬ ਨੂੰ ਚਲਾਉਂਦਾ ਹੈ, ਉਹਨੂੰ ਕਿਉਂ ਨਹੀਂ ਫੜ ਕੇ ਅੰਦਰ ਕਰਦੇ? ਮੈਂ ਕਹਿੰਦਾ ਭਾਵੇਂ ਕਿਸੇ ਟਾਈਪ ਦੇ ਮੂੰਹ 'ਚੋਂ ਮਸ਼ੀਨ ਜੀ ਪਾ ਦਿਓ, ਐ ਪੂਰੀ ਫੁੱਲ ਹੋਊਗੀ ਦਾਰੂ ਦੀ। ਹੁਣ ਧੂਰੀ ਵਾਲਿਓ, ਇੱਕ ਇੱਕ ਗੱਲ ਤੁਹਾਨੂੰ ਧੂਰੀ ਵਾਲਿਆਂ ਨੂੰ, ਸੰਗਰੂਰ ਵਾਲਿਆਂ ਨੂੰ ਫਾਇਦਾ ਹੋ ਗਿਆ, ਤੁਹਾਡੇ ਕੋਲੇ ਇੱਕ ਨਹੀਂ ਮੁੱਖ ਮੰਤਰੀ, ਤੁਹਾਡੇ ਕੋਲੇ ਚਾਰ ਮੁੱਖ ਮੰਤਰੀ ਹੈ, ਚਾਰ। ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ। ਇੱਕ ਤਾਂ ਭਗਵੰਤ ਮਾਨ ਹੈ, ਇੱਕ ਉਹਦੀ ਘਰ ਵਾਲੀ ਬਣ ਗਈ ਮੁੱਖ ਮੰਤਰੀ, ਇੱਕ ਮਾਂ, ਇੱਕ ਉਹਦੀ ਭੈਣ, ਤੇ ਅੱਧਾ ਮੁੱਖ ਮੰਤਰੀ ਉਹ ਪੀਏ ਜੇ ਜੋ ਠੱਗ ਜੇ ਦੋ ਹੈਗੇ ਨੇ। ਤੁਸੀਂ ਦੇਖ ਲਓ ਮਾਂ ਨੂੰ ਜਾਂਦੇ ਅੱਗੇ ਐਸਐਸਪੀ, ਪਿੱਛੇ ਐਸਐਸਪੀ, ਪੁਲਿਸ ਅੱਗੇ ਪਿੱਛੇ ਹੁੱਟਰ ਮਾਰਦਾ, ਲੋਕੀ ਪਾਸੇ ਹਟ ਜਾਂਦੇ, ਪਤਾ ਨਹੀਂ ਕਿਹੜਾ ਆਇਆ, ਕਹਿੰਦੇ ਮਾਤਾ ਜੀ ਚੱਲੇ ਆ। ਦੁਕਾਨਾਂ ਖੋਲੀ ਬੈਠੇ ਆ ਸਾਰਿਆਂ ਨੇ ਅਲੱਗ-ਅਲੱਗ। ਜਿਹੜਾ ਦੋ ਹਜ਼ਾਰ ਦਾ ਬੂਟ ਪਾਉਂਦਾ ਸੀ ਢਾਈ ਢਾਈ ਲੱਖ ਦਾ ਪਾਉਣ ਲੱਗ ਗਿਆ। ਹੁਣ ਆਹ ਆਮ ਆਦਮੀ ਪਾਰਟੀ ਹੈ ਜਿਹੜੇ ਕਹਿੰਦੇ ਕੀ ਸੀ, ਮਾਤਾ ਜੀ ਤੁਹਾਨੂੰ ਹਜ਼ਾਰ ਰੁਪਇਆ ਆਇਆ ਕਿ ਨਹੀਂ? ਨਹੀਂ, ਮੈਂ ਤੁਹਾਨੂੰ ਸਹੀ ਦੱਸਾਂ, ਤੁਹਾਡੇ ਐਮਐਲਏ ਦੇ ਘਰੇ ਇਹਨਾਂ ਨੇ ਬੋਰੀਆਂ ਭੇਜਤੀਆਂ ਹਜ਼ਾਰ ਰੁਪਏ ਦੀ, ਜਾ ਕੇ ਲੈ ਆਓ। ਉਹਨਾਂ ਦੇ ਘਰੇ ਪਿਆ ਪੈਸਾ ਤੁਹਾਡਾ, ਉਹ ਆਪ ਹੀ ਰੱਖੀ ਬੈਠੇ, ਜਾ ਕੇ ਲੈ ਕੇ ਆਓ। ਹੁਣ ਤਾਂ ਪੱਚੀ ਹਜ਼ਾਰ ਰੁਪਇਆ ਹੋ ਗਿਆ, ਪੱਚੀ ਹਜ਼ਾਰ ਤੁਹਾਡਾ, ਪੱਚੀ ਸੌ ਬੁਢਾਪਾ ਪੈਨਸ਼ਨ ਕਰ ਦਾਂਗੇ, ਬਾਈ ਫਸਲਾਂ ਤੇ ਚੁਟਕੀ ਨਾਲ ਐਮਐਸਪੀ ਦੇ ਦਾਂਗੇ। ਕਿੰਨੀ ਠੱਗੀ ਮਾਰੀ ਤੁਹਾਡੇ ਨਾਲ। ਮੈਂ ਤਾਂ ਪਹਿਲੇ ਵੀ ਕਿਹਾ ਸੀ, ਆ ਆਮ ਆਦਮੀ ਫਾੜੀ ਪਾਰਟੀ ਖੜੀ ਕੀਤੀ ਮਲੰਗਾਂ ਨੇ। ਤੁਹਾਨੂੰ ਪਤਾ ਹੈ ਪਿੰਡ 'ਚ ਦੋ ਚਾਰ ਮਲੰਗ ਹੁੰਦੇ ਆ ਵਿਹਲੇ ਜਿਹੇ, ਜਿਹੜੇ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ। ਉਹ ਜਿਹੜੇ ਮਲੰਗ ਹੁੰਦੇ ਆ ਜਿਹਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹਨਾਂ ਕੋਲੇ ਫੋਨ ਜੇ ਹੁੰਦੇ, ਜੋ ਅਕਾਲੀ ਦਲ ਨੂੰ ਗਾਲਾਂ ਕੱਢ ਕੱਢ ਕੇ ਲੋਕਾਂ ਦਾ ਮਾਹੌਲ ਬਣਾਤਾ। ਤੇ ਹੁਣ ਸਭ ਤੋਂ ਵੱਡਾ ਮਲੰਗ ਤਾਂ ਚੀਫ ਮਿਨਿਸਟਰ ਆਪ ਹੈ। ਇਹ ਤੋਂ ਘਟੀਆ ਬੰਦਾ ਕੋਈ ਹੋ ਨਹੀਂ ਸਕਦਾ। ਲੁੱਟਣ ਤੇ ਲੱਗੇ ਆ। ਹੁਣੀ ਇਲੈਕਸ਼ਨ ਦੇ ਬਹਾਨੇ ਮੇਰੇ ਕੋਲੇ ਬਿਲਡਰ ਆਏ, ਰੀਅਲ ਸਟੇਟ ਵਾਲੇ ਆਏ, ਕਹਿੰਦਾ ਸਾਨੂੰ ਸਾਰਿਆਂ ਨੂੰ ਬੁਲਾਇਆ, ਕਿਹਾ ਕਿ ਪੰਜ ਪੰਜ ਕਰੋੜ ਰੁਪਇਆ ਮੈਨੂੰ ਦਿਓ ਇਲੈਕਸ਼ਨ ਦੇ ਬਹਾਨੇ। ਪੰਜ ਡੇਢ ਸੌ ਬੰਦੇ ਤੋਂ ਪੰਜ ਪੰਜ ਕਰੋੜ ਲੈ ਗਏ। ਦੇਖ ਲਓ ਕਿੰਨਾ ਪੈਸਾ ਇਕੱਠਾ ਹੋਇਆ। ਤੇ ਪੋਸਟਰ ਮੈਨੂੰ ਦਿਖਦੇ ਨਹੀਂ ਕਿੱਥੇ ਇਲੈਕਸ਼ਨ ਚ ਲੈ, ਜੇਲ੍ਹ ਚ ਲੈ ਗਏ ਸਾਰੇ। ਇਹਨਾਂ ਦੇ ਜਿਹੜੇ ਮੰਤਰੀ ਹੈ, ਇਹਨਾਂ ਦੇ ਜਿਹੜੇ ਐਮਐਲਏ ਹੈ, ਉਹਨਾਂ ਨੂੰ ਪਤਾ ਕਿ ਅੱਗੇ ਤਾਂ ਅਸੀਂ ਬਣਨਾ ਨਹੀਂ। ਉਹਨਾਂ ਨੂੰ ਪਤਾ ਛਿੱਤਰ ਪੈਣੇ ਹੀ ਪੈਣੇ ਆ, ਤੇ ਹੁਣ ਤਾਂ ਇਕੱਲੇ ਲੁੱਟਣ ਤੇ ਲੱਗੇ ਆ। ਆ ਜਿਹੜਾ ਨਸ਼ਾ ਘਰ ਘਰ ਹੋ ਗਿਆ, ਆ ਕਾਰਨ ਹੀ ਆ ਇਹਨਾਂ ਦੇ ਐਮਐਲਏ ਨੇ। ਮੈਨੂੰ ਐਸਐਸਪੀ ਦੱਸ ਰਹੇ ਸੀ, ਇਹਨਾਂ ਦੇ ਐਮਐਲਏ ਨੇ ਆ ਵੇਚਣ ਵਾਲੇ ਨਸ਼ੇ ਵਾਲਿਆਂ ਤੋਂ ਮਹੀਨਾ ਬੰਨ ਲਿਆ ਤੇ ਪੁਲਿਸ ਨੂੰ ਕਹਿੰਦਾ ਇਹਨਾਂ ਨੂੰ ਹੱਥ ਨਹੀਂ ਲਾਉਣਾ, ਖੁੱਲਾ ਕਰਤਾ।
ਧੂਰੀਓਂ ਜਿੰਨਾ ਮਰਜ਼ੀ ਲੈ ਲਓ ਜੀ, ਧੂਰੀਓਂ ਹੋਣੀ।
ਹਾਂ, ਧੂਰੀ ਕਹਿੰਦੇ, ਧੂਰੀਆਂ ਜਦੋਂ ਮਰਜ਼ੀ ਲੈ ਲਓ।
ਜਿੰਨਾ ਮਰਜ਼ੀ।
ਮੈਂ ਲੈ ਭਗਵੰਤ ਮਾਨ ਦੇ ਘਰੇ ਹੀ ਉੱਥੇ ਠੇਕਾ ਉਹ ਲੱਗਿਆ ਹੋਣਾ ਇੰਨਾ। ਹੁਣ ਇਹ ਜੇ ਇਹ ਜੇ ਲੋਕ, ਇਹ ਜਿਹਾ ਪੰਜਾਬ ਆਪਾਂ ਦੇਤਾ। ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਯਾਰ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਮਾਂ ਤੁਹਾਡੀ ਮਾਂ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਬਣਾਈ ਪਾਰਟੀ ਹੈ। ਆ ਜਿਹੜੀ ਪਾਰਟੀ ਹੈ ਕੌਮ ਦੀ, ਤੁਹਾਡੀ ਸਾਰਿਆਂ ਦੀ ਫੌਜ ਹੈ। ਆਹੀ ਪਾਰਟੀ ਹੈ ਜਿਨ੍ਹਾਂ ਨੇ ਕਿਸਾਨਾਂ ਨੂੰ ਖੜਾ ਕੀਤਾ ਹੈ, ਤੁਹਾਡੇ ਟਰੈਕਟਰਾਂ ਦੇ ਟੈਕਸ ਮਾਫ ਕੀਤੇ ਹੈ, ਤੁਹਾਨੂੰ ਟਿਊਬਵੈੱਲ ਕਨੈਕਸ਼ਨ ਦਿੱਤੇ ਹੈ, ਟਿਊਬਵੈੱਲ 'ਚ ਮੁਫਤ ਬਿਜਲੀ ਦਿੱਤੀ ਹੈ, ਤੁਹਾਡੇ ਪੱਕੇ ਖਾਲੇ ਬਣਾਏ ਹੈ, ਅੰਡਰਗਰਾਉਂਡ ਪਾਈਪਾਂ ਪਾਈਆਂ, ਜਿੰਨੀਆਂ ਕੱਸੀਆਂ ਨਹਿਰਾਂ ਬਣਾਉਣ ਵਾਲਾ ਅਕਾਲੀ ਦਲ ਹੈ। ਆ ਜਿਹੜੀਆਂ ਮੰਡੀਆਂ 'ਚ ਬੈਠੇ ਹੋ, ਉਹ ਬਣਾਉਣ ਵਾਲਾ ਅਕਾਲੀ ਦਲ ਹੈ। ਕਣਕ ਤੇ ਝੋਨੇ ਨੂੰ ਐਮਐਸਪੀ ਲਿਆਉਣ ਵਾਲਾ ਅਕਾਲੀ ਦਲ ਹੈ ਤੇ ਗਰੀਬ ਨੂੰ ਆਟਾ ਦਾਲ ਦੇਣ ਵਾਲਾ ਅਕਾਲੀ ਦਲ ਸੀ, ਸ਼ਗਨ ਸ਼ੁਰੂ ਕਰਨ ਵਾਲਾ ਅਕਾਲੀ ਦਲ ਸੀ, ਪੈਨਸ਼ਨਾਂ ਦੇਣ ਵਾਲਾ ਅਕਾਲੀ ਦਲ ਸੀ, ਐਸਸੀ ਬੱਚਿਆਂ ਨੂੰ ਮੁਫਤ ਪੜ੍ਹਾਉਣ ਵਾਲਾ ਅਕਾਲੀ ਦਲ ਸੀ।